ਜਿਹੜਾ ਮਹਿਰੋਂ ਆ, ਮੈਂ ਉਹਨੂੰ ਪੁੱਛਣਾ ਚਾਹੁੰਦਾ ਅੱਤਵਾਦੀ ਨੂੰ ਬਈ ਉਹ ਜਿਹੜੇ 3.5 ਲੱਖ, 3.5 ਲੱਖ ਬੰਦਾ ਮਰਜ ਹੋ ਗਿਆ, ਕ੍ਰਿਸਚਨ ਬਣ ਗਿਆ, ਉਹ ਰੋਕ ਲੈਂਦਾ ਉਹ? ਉਹ ਤਾਂ ਰੋਕ ਨਹੀਂ ਸਕਿਆ ਉਹ, ਜੇ ਆਪਣਾ ਪਿਓ ਦਾ ਸੀ ਉਹ। ਪਰ ਉਹ ਬੇਈਮਾਨ ਬੰਦਾ, ਅੱਤਵਾਦੀ ਬੰਦਾ ਉਹ, ਉਹਦੇ ਆਪਣਾ ਜੁੱਤੀਆਂ ਫੇਰਨੀਆਂ ਪੈਣੀਆਂ ਉਹਦੇ।
ਮੰਡ ਸਾਹਿਬ, ਪਰ ਉਹਨਾਂ ਵੱਲੋਂ ਕਿਹਾ ਵੀ ਬੜੀ
ਓਏ, ਉਹਨਾਂ ਵੱਲੋਂ ਕਾਹਦਾ, ਉਹਦਾ ਗੰਦਾ ਬੰਦਾ ਯਾਰ ਉਹ, ਉਹਦੀ ਗੱਲ ਨਾ ਕਰੋ, ਉਹ ਨਾਲੇ ਦਾ ਕੱਚਾ ਆਦਮੀ ਆ।
ਪਰ ਕਤਲ ਕਰਨ ਤੋਂ ਬਾਅਦ ਕਈ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਬਾਰੇ।
ਓ ਯਾਰ, ਲੋਕ ਵੀ ਡਰੀ ਜਾਂਦੇ ਆ ਯਾਰ, ਦਮ ਰੱਖੋ। ਓਏ, ਇਹੋ ਜਿਹੇ ਬੰਦਿਆਂ ਤੋਂ ਡਰਨਾ ਨਹੀਂ ਚਾਹੀਦਾ। ਇਹਦਾ ਮੈਂ ਇਕੱਲਾ ਹੀ ਬਹੁਤ ਆ। ਉਹ ਜਿਹੜਾ ਇਹ ਲੱਚਰਤਾ ਵਾਲਾ ਗੱਲ ਆ, ਇਹਨੂੰ ਨਾ ਪ੍ਰਸ਼ਾਸਨ ਆਪਦੀ ਗਾਈਡਲਾਈਨ ਬਣਾ ਦੇਵੇ, ਪਰਫਾਰਮਾ ਬਣਾ ਦੇਵੇ ਬਈ 25% ਦਾ ਆਪਾਂ ਆਹ ਕਰਨਾ, ਤੁਹਾਨੂੰ ਜਿਹੜਾ ਜਾਇਜ਼ ਆ ਪ੍ਰਸ਼ਾਸਨ ਨੂੰ ਲੱਗਦਾ। ਗੱਲ ਕਰਦੇ ਲੋੜ ਹੀ ਨਹੀਂ ਪੈਣੀ ਮਾਰਨ ਦਾ। ਕੀ ਮਤਲਬ ਕਿਸੇ ਸਿੱਖ ਸਮਾਜ ਲਿਖਿਆ ਮਾਰ ਦੋ ਉਹਨੂੰ, ਕਮਰ ਕੱਸਣਾ ਮਾਰ ਦੋ, ਖਬਰਾਂ ਉਹਨੇ ਬਲਾਤਕਾਰ ਹੋ ਗਿਆ ਹੋਵੇ, ਫੇਰ ਆਪਾਂ ਹੀ ਕਰ ਸਕਦੇ ਹਾਂ ਗੱਲ ਇਹ ਆ।
ਅੱਜ ਅੰਮ੍ਰਿਤਸਰ ਪਹੁੰਚੇ, ਉਸ ਦਾ ਕੀ ਕਾਰਨ ਹੈ ਜੀ?
ਉਹਦਾ ਕੀ ਕਾਰਨ ਆ? ਅਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਏ ਆ ਨਗਰੀ 'ਚ, ਵੀ ਜਿਹੜੀ ਨਜ਼ਰ ਲੱਗੀ ਆ ਪੰਜਾਬ ਨੂੰ ਉਹ ਦੂਰ ਹੋਵੇ, ਲੋਕਾਂ ਦਾ ਕੰਮਕਾਰ ਚੱਲੇ, ਸੁੱਖ ਸ਼ਾਂਤੀ ਬਣੀ ਰਹੇ, ਜਿਹੜੀ ਆਪਸ ਵਿੱਚ ਆਪਾਂ ਲੜਾਈਆਂ ਕਰ ਰਹੇ ਆ ਬੰਦ ਹੋਵੇ।
ਕਿਸ ਤਰ੍ਹਾਂ ਦੀ ਨਜ਼ਰ?
ਨਜ਼ਰ ਕੀ, ਰੋਜ਼ ਤੁਹਾਡੇ ਰੋਜ਼ ਦਾ ਗੋਲੀਆਂ ਵੱਜਦੇ ਪਏ ਲੋਕਾਂ ਦੇ, ਕਦੇ ਕਿਤੇ ਕਿਤੇ ਮਾਰਦੇ, ਕਦੇ ਜਿਹੜੇ ਗੈਂਗਸਟਰ ਲੋਕ ਇਹਨਾਂ ਸਫਾਇਆ ਕਰੇ ਬਾਬਾ ਰਾਮਦਾਸ ਜੀ ਵੀ ਸਾਰਾ ਸ਼ਾਂਤੀ। ਕਰੋਨਾ ਦੇ ਵਿੱਚ ਲੋਕ ਮਰ ਗਏ ਪਹਿਲਾਂ, ਲੋਕਾਂ ਦਾ ਕੰਮ ਕਾਰ ਤਾਂ ਪਹਿਲਾਂ ਹੀ ਚੱਲਿਆ, ਹੁਣ ਫੇਰ ਆ ਰੌਲਾ ਪੈਣ ਲੱਗ ਗਿਆ। ਜਿਹੜੇ ਜਿਹੜੇ ਪਾਕਿਸਤਾਨ ਦੀ ਦਿੰਦੇ ਨਾ, ਪਾਕਿਸਤਾਨ ਨੂੰ ਖਬਰਾਂ ਦਿੰਦੇ ਭਾਰਤ ਦੀਆਂ, ਪੰਜਾਬ ਦੀਆਂ, ਉਹ ਗਦਾਰ ਲੋਕ ਆ, ਉਹਨਾਂ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ, ਇੱਥੇ ਨਹੀਂ ਰਹਿਣਾ। ਇੱਥੇ ਰਹੂਗਾ ਜਿਹੜਾ ਤਿਰੰਗੇ ਨੂੰ ਪਿਆਰ ਕਰਦਾ, ਪੰਜਾਬ ਨੂੰ ਪਿਆਰ ਕਰਦਾ, ਭਾਰਤ ਨੂੰ ਪਿਆਰ ਕਰਦਾ, ਪੰਜਾਬੀਅਤ ਨੂੰ ਪਿਆਰ ਕਰਦਾ।
ਪਾਕਿਸਤਾਨੀ ਗੈਂਗਸਟਰ ਵੱਲੋਂ ਵੀ ਤਾਂ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਕੀਤਾ ਉਹਨੇ।
ਉਹ ਸ਼ਹਿਜ਼ਾਦ ਭੱਟੀ ਕੁਛ ਨਹੀਂ ਹੈਗਾ, ਜ਼ੀਰੋ ਬੰਦਾ, ਉਹਦਾ ਭੜਕਾਉਂਦਾ ਲੋਕਾਂ ਨੂੰ। ਮੈਂ ਲੋਕਾਂ ਨੂੰ ਕਹੂੰਗਾ, ਫਿਰ ਬਾਅਦ ਤੁਹਾਡੇ ਮਾਂ ਪਿਓ ਕਹਿੰਦੇ ਆ ਜੀ ਸਾਡਾ ਵੀ ਆਪਣਾ ਉਹ ਸਾਡਾ ਬੱਚਾ ਹੈ ਨਹੀਂ ਸੀਗਾ, 3-3 ਹਜ਼ਾਰ ਦੇ ਵਿਕੀ ਜਾਂਦੇ ਆ। ਨਾ, ਇਹ ਕੰਮ ਨਾ ਕਰੋ, ਆਪਣੀ ਰੋਟੀ ਰੋਜੀ ਅਚਾਰ ਨਾਲ ਖਾ ਲਓ, ਕੋਈ ਗਲਤ ਕੰਮ ਨਾ ਕਰੋ। ਜੇ ਤੁਹਾਨੂੰ ਕੋਈ ਧਮਕੀ ਦਿੰਦਾ ਤਾਂ ਪੰਜਾਬ ਪੁਲਿਸ ਨੂੰ ਦੱਸੋ, ਸੀਪੀ ਸਾਹਿਬ ਭੁੱਲਰ ਸਾਹਿਬ ਨੂੰ ਦੱਸੋ, 1 ਮਿੰਟ 'ਚ ਹੱਲ ਹੋਊਗਾ ਤੁਹਾਡਾ, ਜਾਂ ਮੈਨੂੰ ਦੱਸ ਦਿਓ।
ਪਰ ਜੇਕਰ ਅਸੀਂ ਗੱਲ ਕਰੀਏ, ਕੀਤੀ ਗਈ ਹੈ ਉਸ
ਨਹੀਂ ਨਹੀਂ, ਦੀਪਕ ਲੁਥਰਾ ਫੋਨ ਨਹੀਂ ਚੱਕਦੀ, ਪਰਿਵਾਰ ਡਰਿਆ ਹੋਇਆ। ਅਸੀਂ ਲੋਕ ਸਰਦਾਰ ਆ, ਪਤਾ ਨਹੀਂ ਕਦੇ ਕਿਤੇ ਇਹ ਵੀ ਨਹੀਂ ਦੂਜੇ ਹੀ ਰਲੇ ਹੋਏ, ਮਹਿਰੋਂ ਪਾਰਟੀ ਵਾਲੇ ਤਾਂ ਨਹੀਂ ਕਿਤੇ। ਅਸੀਂ ਮਹਿਰਾ ਮੂਹਰਾ ਵਰਗੇ ਤਾਂ ਹੈ ਹੀ ਨਹੀਂ, ਅਸੀਂ ਦੇਸ਼ ਨਾਲ ਖੜੇ ਆ, ਚਾਹੇ ਸਾਡੇ ਹਿੰਦੂ ਭਰਾ ਵਾ, ਚਾਹੇ ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ।
ਗੱਲ ਹੋਈ ਸੀ ਕਿ ਲੁਥਰਾ ਨਾਲ?
ਫੋਨ ਨਹੀਂ ਚੱਕਦੇ ਪਏ ਭਾਜੀ।
ਆਉਣ ਤੋਂ ਪਹਿਲਾਂ।
ਉਹ ਮਹਿਰੋਂ ਗਿੱਦੜ ਆ, ਗਿੱਦੜ ਭੱਜ ਗਿਆ, ਲੋਕਾਂ ਨੂੰ ਫਸਾ ਗਿਆ ਨਜਾਇਜ਼।
ਤੁਸੀਂ ਉਹਨਾਂ ਦੇ
ਆ ਖੜੇ ਉਹਨਾਂ ਨਾਲ, ਨਿਹੰਗਾਂ ਨਾਲ ਖੜੇ ਹੋਣਾ, ਉਹਨਾਂ ਨਾਲ ਖੜੇ ਆ।
ਚੋਲੇ ਦਾ ਗਲਤ ਇਸਤੇਮਾਲ।
ਚੋਲੇ ਦਾ ਗਲਤ ਇਸਤੇਮਾਲ, ਨਾਲੇ ਦਾ ਕੱਚਾ ਆਦਮੀ ਆ ਮਹਿਰੋਂ, ਗੈਂਗਸਟਰ ਆਦਮੀ, ਅੱਤਵਾਦੀ ਆ ਉਹ। ਸਮਾਜ ਨੂੰ ਕਹੋ ਉਹਦੇ ਪਿੱਛੇ ਨਾ ਖੜੋ।
ਚੋਲੇ ਨੂੰ ਦਾਗ ਲਾਤਾ ਜੀ।
ਚੋਲੇ ਨੂੰ 100 ਬਟਾ 100 ਦਾਗ ਲਾਤਾ। ਉਹ ਐਕਚੁਅਲੀ ਆਪ ਹੀ ਸਿੱਖ ਨਹੀਂ ਹੈਗਾ ਉਹ, ਉਹਨੂੰ ਨੌਲੇਜ ਹੀ ਨਹੀਂ ਹੈਗੀ, ਬਾਣਾ ਤਾਂ ਧਾਰਨ ਕਰ ਲਿਆ। ਇਸ ਕਰਕੇ ਮੈਂ ਸਾਰਿਆਂ ਨੂੰ ਕਹੂੰਗਾ ਹਰ ਧਰਮ 'ਚ ਪੱਕੇ।